ਆ ਨਾਰਮਲ ਪਾਣੀ ਆ ਰਿਹਾ ਤੇ ਆ ਵਿੱਚ ਜਿਹੜੇ ਹੈਗੇ ਨੇ ਡਾਈਂਗ ਸੈਂਟਰ ਜਾਂ ਕਹਿ ਲਓ ਜਿਨ੍ਹਾਂ ਨੂੰ ਅਸੀਂ ਬੰਦ ਕਰਨ ਦੀ ਗੱਲ ਕੀਤੀ ਸੀ, ਇੱਥੋਂ ਪੈ ਰਿਹਾ ਪੰਜ ਕਰੋੜ ਲੀਟਰ ਤੇ ਉਸ ਤੋਂ ਪੈ ਰਿਹਾ ਚਾਰ ਕਰੋੜ ਲੀਟਰ। ਆ ਤਾਜਪੁਰ ਰੋਡ ਵਾਲਾ, ਉਹ ਫੋਕਲ ਪੁਆਇੰਟ ਵਾਲਾ। ਕੀ ਹੁਣ ਵੀ ਨਹੀਂ ਦੀਂਹਦਾ ਕਿਸੇ ਨੂੰ ਕਿ ਆ ਕਾਲਾ ਪਾਣੀ ਕੌਣ ਪਾ ਰਿਹਾ ਹੈ? ਕੀ ਇਹ ਸਰਕਾਰ ਨੇ ਇਹਨਾਂ ਨੂੰ ਬੰਦ ਕਰਨ ਦੇ ਆਰਡਰ ਕਿਉਂ ਦਿੱਤੇ ਸੀ? ਇਸ ਲਈ ਦਿੱਤੇ ਸੀ ਕਿ ਇਹ ਪਾਣੀ ਜਦੋਂ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਿਆ ਤਾਂ ਇਹਨਾਂ ਨੂੰ ਤਕਲੀਫ ਹੋ ਗਈ, ਤੇ ਜਿਨ੍ਹਾਂ ਦੇ ਢਿੱਡ 'ਚ ਜਾ ਰਿਹਾ ਉਹਦੀ ਤਕਲੀਫ ਨਹੀਂ ਹੋਊਗੀ? ਸਾਰਾ ਦੱਖਣੀ ਮਾਲਵਾ ਮਰ ਰਿਹਾ। ਸਾਢੇ ਬਾਰਾਂ ਕਰੋੜ ਲੀਟਰ ਪਾਣੀ ਸਿਰਫ ਡਾਈਂਗ ਵਾਲਿਆਂ ਦਾ ਪੈਂਦਾ ਹਰ ਰੋਜ਼ ਬੁੱਢੇ ਨਾਲੇ 'ਚ, ਜਿਹੜਾ ਕਿ ਦਰਿਆ ਸੀ, ਤੇ ਸੱਠ ਕਰੋੜ ਲੀਟਰ ਟੋਟਲ ਪੈਂਦਾ ਇਹਨਾਂ ਦਾ। ਸਾਢੇ ਬਾਰਾਂ ਕਰੋੜ ਲੀਟਰ ਇਹਨਾਂ ਦਾ, ਜਿਹਨੂੰ ਸਿਰਫ ਇਹਨਾਂ ਨੇ ਬੰਦ ਕਰਾਇਆ ਸੀ। ਤਾਂ ਹੁਣ ਕਿਵੇਂ ਭਾਈ ਆ ਵੇਖ ਲਓ, ਉਹ ਪਾਣੀ ਵੇਖੋ ਤੇ ਉਹ ਉਹਨੇ ਦੂਜੇ ਨੇ ਕੀ ਉਹਦਾ ਨਾਂ ਸੀ, ਸੀਚੇਵਾਲ ਨੇ ਘਾਟ ਬਣਾਇਆ ਸੀ, ਉਧਰੋਂ ਪਾਣੀ ਕਿਵੇਂ ਆ ਰਿਹਾ ਤੇ ਇਹਨਾਂ ਦੇ ਪੈਣ ਨਾਲ ਕੀ ਹੋ ਰਿਹਾ, ਆਪੇ ਹੀ ਵੇਖ ਲਓ। ਆਹ ਹਾਲ ਹੈ।